ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਵਿਠਮਾ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਤੇ ਇਸ ਵੇਲੇ ਤੁਹਾਨੂੰ ਮਿਲਾਉਣ ਲੱਗੇ ਜਿਹੜੇ ਚਿਹਰੇ ਦੇ ਨਾਲ ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਆ, ਜਿਹੜੇ ਆਨਲਾਈਨ ਪਸ਼ੂ ਵੇਚ ਲੈਣ ਕਰਦੇ ਆ, ਕੈਪਟਨ ਮਨਜੀਤ ਸਿੰਘ ਨਾਲ। ਚਿਹਰਾ ਤੁਹਾਡੇ ਸਾਹਮਣੇ ਕਰ ਦੇਣਾ। ਪਸ਼ੂ ਅੱਜ ਤੁਹਾਨੂੰ ਵਿਖਾਵਾਂਗੇ ਤੋਕੜ ਗੱਭ, ਚੈੱਕ ਪਾਸ, ਆਹ ਨੀਲੀ ਰਾਵੀ ਦੀ ਝੋਟੀ, ਇੱਕ ਹੋਰ ਝੋਟੀ ਤੇ ਇੱਕ ਆ ਗਈ ਸੱਜਣੋ, ਆਹ ਵੇਖੋ ਜਰਸੀ ਗਊ ਵੱਛੀ। ਇਹਦੇ ਕੋਲੇ ਕਿੰਨੇ ਚਿਰ ਦੀ ਇਹ ਗੱਭਣ ਹੋ ਗਈ, ਇਹਦਾ ਲੇਖਾ ਜੋਖਾ ਵੀ ਆਪਾਂ ਫੌਜੀ ਸਾਹਿਬ ਤੋਂ ਪੁੱਛ ਲਾਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਆਜੋ ਆਪਾਂ ਇਹਦੇ ਤੋਂ ਸ਼ੁਰੂ ਕਰਦੇ ਹਾਂ ਤੇ ਇਹਨੂੰ ਤੋਰ ਤਾਰ ਕੇ ਵੇਨੇ, ਬਾਕੀ ਗੱਲਾਂ ਬਾਤਾਂ ਆਪਾਂ ਫੌਜੀ ਸਾਹਿਬ ਨਾਲ ਕਰਦੇ ਹਾਂ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। Welcome, ਜੀ ਆਇਆਂ ਇਸ ਵਿਠਵਾਂ ਪਿੰਡ ਦੇ ਵਿੱਚ। ਤੁਹਾਨੂੰ ਦਿਲੋਂ ਧੰਨਵਾਦ, ਦਿਲੋਂ ਰਹਿਣੀ ਕਰਦੇ ਹਾਂ ਜੀ।
ਧੰਨਵਾਦ ਤੁਹਾਡਾ ਵੀ, ਤੁਸੀਂ ਯਾਦ ਕੀਤਾ ਸਾਨੂੰ ਨਿਮਾਣਿਆਂ ਜਿਹਾਂ ਨੂੰ।
ਬਾਕੀ ਜਿੱਥੇ ਜਿੱਥੇ ਵੀ ਸਾਡੇ ਵੀਰ, ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ ਦੇ ਬਰਾਬਰ, ਕਹਿਣ ਦਾ ਭਾਵ ਸਾਡੇ ਭਰਾਵਾਂ ਦੇ ਬਰਾਬਰ, ਸਾਡੀ ਏਜ ਦੇ, ਸਾਡੇ ਬੱਚਿਆਂ ਦੀ ਏਜ ਦੇ, ਜਿੱਥੇ ਇੱਥੇ ਆਪਣਾ ਟਾਈਮ ਕੱਢ ਕੇ ਵੀਡੀਓ ਦੇਖ ਰਿਹਾ, ਦੇਸਾਂ ਵਿਦੇਸ਼ਾਂ ਦੇ ਬਾਹਰਲੇ ਮੁਲਕਾਂ 'ਚ ਲੋਕ ਦੇਖ ਰਹੇ ਆ, ਉਹਨਾਂ ਦੇ ਆਪਾਂ ਦਿਲੋਂ ਰਹਿਣੀ ਆ, ਜੀ ਆਇਆਂ ਕਹਿੰਦੇ ਉਹਨਾਂ ਨੂੰ। ਤੇ ਸੱਚੇ ਜਿਹੜਾ ਤੁਸੀਂ ਆਪਣਾ ਟਾਈਮ ਬਰਬਾਦ ਕਰਕੇ ਤੇ ਸਾਡੀ ਵੀਡੀਓ ਦੇਖਦੇ ਜੀ,
ਹਾਂ, ਉਹਨਾਂ ਤੇ ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਹਨਾ, ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ ਨਿਮਾਣੀਆਂ ਰੂਹਾਂ ਨੂੰ, ਹਨਾ।
ਦੇ ਨਹੀਂ ਦੇ ਸਕਦੇ ਸੰਧੂ ਸਾਹਿਬ, ਦੇ ਨਹੀਂ ਦੇ ਸਕਦੇ। ਨਿਮਾਣੀਆਂ ਰੂਹਾਂ ਨੂੰ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਤੇ ਫੌਜੀ ਸਾਹਿਬ, ਆਪਣਾ ਨੰਬਰ ਭੈਣਾਂ ਭਰਾਵਾਂ ਨਾਲ ਕਰੀਏ ਸ਼ੇਅਰ।
ਹਾਂਜੀ ਹਾਂਜੀ ਸੰਧੂ ਸਾਹਿਬ, ਗੱਲ ਇਦਾਂ ਵੀ ਨਾਂ ਕੈਪਟਨ ਮਨਜੀਤ ਸਿੰਘ, ਪਿੰਡ ਵਿਠਵਾਂ, ਡਿਸਟ੍ਰਿਕਟ ਗੁਰਦਾਸਪੁਰ, ਨਜ਼ਦੀਕ ਟਾਂਡਾ, ਨਜ਼ਦੀਕ ਸ਼੍ਰੀ ਹਰਗੋਬਿੰਦਪੁਰ।
ਹਾਂਜੀ ਹਾਂਜੀ,
ਮੈਤਿਓਂ ਕਿਸੇ ਨੇ ਅੰਮ੍ਰਿਤਸਰ ਆਉਣਾ, ਵੱਲਾ, ਮਹਿਤਾ, ਘੁਮਾਣ, ਸ਼੍ਰੀ ਹਰਗੋਬਿੰਦਪੁਰ। ਗੁਰਦਾਸਪੁਰ ਤੋਂ ਕਿਸੇ ਨੇ ਆਉਣਾ, ਗੁਰਦਾਸਪੁਰ ਸਠਿਆਲੀ ਪੁਲ ਤੇ ਸਿੱਧਾ ਹਰਚੋਵਾਲ ਆ ਜਾਓ ਤੇ ਹਰਚੋਵਾਲ ਆ ਕੇ ਤੇ ਫੋਨ ਮਾਰੋ, ਹਰ ਬੰਦੇ ਨੂੰ ਨੰਬਰ ਜਿਹੜਾ ਦਿੱਤਾ ਹੋਇਆ ਵਾ।
ਠੀਕ ਆ।
ਕਿਸੇ ਨੇ ਟਾਂਡੇ ਵਾਲੇ ਚੰਡੀਗੜ੍ਹ ਸਾਈਡ ਤੋਂ ਆਉਣਾ, ਟਾਂਡੇ ਵੱਲੋਂ ਇੱਧਰੋਂ ਆਉਣਾ, ਜਲੰਧਰੋਂ ਆਉਣਾ, ਸਿੱਧਾ ਟਾਂਡਾ, ਟਾਂਡੇ ਤੋਂ ਹਿੱਟ ਕਰਨਾ, ਸੋਲਾਂ ਕਿਲੋਮੀਟਰ ਮੇਰਾ ਪੈਂਦਾ ਜੇ, ਸੋਲਾਂ ਕਿਲੋਮੀਟਰ।
ਟਾਂਡਿਓ ਸੋਲਾਂ, ਠੀਕ ਆ, ਠੀਕ ਆ, ਠੀਕ।
ਠੀਕ ਆ ਜੀ। ਤੇ ਬਾਕੀ ਜੀ ਆਇਆਂ ਕਹਿੰਦੇ ਆ ਹਰ ਇਨਸਾਨ ਨੂੰ। ਤੇ ਚਲੋ ਬਾਕੀ ਡੰਗਰਾਂ ਦੀ ਗੱਲ ਆ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਬੜੇ ਸੱਚੇ ਸੁੱਚੇ ਬੰਦੇ ਆ।
ਹਾਂਜੀ,
ਹਰ ਇਨਸਾਨ ਜਿਹੜਾ ਕੋਈ ਛੋਟਾ ਮੋਟਾ ਝੂਠ ਬੋਲਦਾ ਤੇ ਮੇਰਾ ਵਧੀਆ ਕੰਮ ਕਰਨੇ ਜਿਹੜੇ ਵੀ ਬੰਦੇ ਕੰਮ ਕਰ ਰਹੇ ਆ, ਠੀਕ ਹੈ, ਉਹਨਾਂ ਦਾ ਵੀ ਧੰਨਵਾਦ।
ਧੰਨਵਾਦ ਉਹਨਾਂ ਦਾ ਵੀ, ਹਨਾ।
ਹਾਂਜੀ,
ਤੇ ਆਪਾਂ ਜੇ ਸ਼ੁਰੂ ਕਰੀਏ ਤੇ ਅੱਜ ਆਪਣੇ ਕੋਲੇ ਤੋਕੜਾਂ ਗੱਭਣਾਂ ਆ ਗਈਆਂ।
ਅੱਜ ਸੰਧੂ ਸਾਹਿਬ ਆਪਣੇ ਕੋਲ ਝੋਟੀਆਂ ਨੇ ਤਿੰਨ,
ਠੀਕ ਆ,
ਤੇ ਤਿੰਨਾਂ ਝੋਟੀਆਂ ਮਤਲਬ ਅਲੱਗ-ਅਲੱਗ ਚੀਜ਼ ਵਾ, ਵੈਰਾਈਟੀ ਅਲੱਗ-ਅਲੱਗ ਆ, ਕੁਆਲਟੀਆਂ ਅਲੱਗ-ਅਲੱਗ ਆ।
ਹਾਂ, ਕੁਆਲਟੀਆਂ।
ਮਤਲਬ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਅੱਜ ਵਿੱਚ ਨੀਲੀ ਵੀ, ਦੋ ਨੀਲੀ ਦੀਆਂ ਨੇ ਚੰਗੀਆਂ, ਮਤਲਬ ਕਹਿਣ ਦਾ ਭਾਵ ਵੀ ਭੁੱਖ ਲੈਂਦੀ ਆ ਵੇਖ ਕੇ ਝੋਟੀਆਂ ਵੱਲ।
ਜਰਸੀ, ਨੀਲੀ, ਹਾਂ ਚੰਗੀਆਂ, ਹਾਂ ਵੀ ਚੰਗੀ ਚੀਜ਼ ਦੇ।
ਚੰਗਾ ਸਿੰਗ ਲੱਗਾ ਤੇ ਚੰਗੀ ਵੈਰਾਈਟੀ ਆ।
ਬਾਕੀ ਤੁਸੀਂ ਚੰਗੀ ਚੀਜ਼ ਦੇ ਸ਼ੌਕੀਨ ਆ।
ਮੈਂ ਹੈਗਾ ਚੰਗੀ ਚੀਜ਼ ਦਾ ਸ਼ੌਕੀਨ ਆ, ਮਾੜੀ ਚੀਜ਼ ਨੂੰ ਮੈਂ ਨਹੀਂ ਜੇ ਹੱਥ ਪਾਉਂਦਾ। ਇੱਕ ਜਰਸੀ ਆ, ਜਰਸੀ ਵੀ ਕੋਈ ਬਾਈ ਤੇਈ ਕਿਲੋ ਵਾਲੀ ਜਰਸੀ ਆ, ਪੂਰਾ ਕੱਦ ਬੁੱਤ ਆ, ਪੂਰੀ ਬੇਲ ਵਾ, ਉਹਦੇ ਮਗਰ ਵੱਛੀ ਆ, ਪੰਜਾਬ ਵਾਲੀ ਜਰਸੀ ਆ।
ਹਾਂ, ਪੰਜਾਬ ਵਾਲੀ
ਠੀਕ ਆ ਜੀ।
ਤੇ ਗੱਬਣ ਵੀ ਖਣੀ
ਤੇ ਗੱਬਣ ਜੇ ਸਾਢੇ ਤਿੰਨ ਮਹੀਨੇ ਦੀ ਗਾਂ ਚੈੱਕ ਪਾਸ, ਤੇ ਮਗਰ ਜੇ ਵੱਛੀ।
ਚੈੱਕ ਪਾਸ। ਓਕੇ, ਠੀਕ ਆ,
ਜੇ ਕਿਸੇ ਨੇ ਕੱਲੀ ਗਾਂ ਖੜਨੀ ਆ ਕੱਲੀ ਗਾਂ ਖੜ ਸਕਦਾ, ਜੇ ਕਿਸੇ ਨੇ ਵੱਛੀ ਖੜਨੀ ਆ ਕੱਲੀ ਵੱਛੀ ਖੜ ਸਕਦਾ, ਜੇ ਕਿਸੇ ਨੇ ਕਮੈਨ ਕਰਨੀ ਆ ਤੇ ਕੋਈ ਗੱਲ ਨਹੀਂ, ਕਮੈਨ ਦਾ ਰੇਟ ਦਾ।
ਠੀਕ ਆ। ਤੇ ਜੇ ਫੌਜੀ ਸਾਹਿਬ ਆਪਾਂ ਗੱਲ ਕਰੀਏ ਆਹ ਝੋਟੀ,
ਇਹ ਝੋਟੀ ਸੰਧੂ ਸਾਹਿਬ ਗੱਲ ਏਦਾਂ ਵਾ ਵੀ ਤੁਸੀਂ ਦੇਖ ਹੀ ਲਈ ਆ ਵੀ ਬੂਥੀ ਝੋਟੀ ਦੀ ਵੇਖੋ, ਸਪੈਸ਼ਲ ਬੂਥੀ ਲੱਗੀ ਆ।
ਹਾਂ ਕੁਦਰਤ ਨੇ ਇਹਨੂੰ ਹੀਰਾ ਬਣਾਇਆ ਹਨਾ।
ਠੀਕ ਆ, ਇਦਾਂ ਦਾ ਕੱਟ ਹੀਰਾ ਹੀ ਬਣਾਇਆ ਵਾਂਗੇ। ਹਾਂ, ਤੇ ਮੈਂ ਤੇ ਅਜੇ ਤੱਕ ਵੇਖਿਆ ਨਹੀਂ ਇਦਾਂ ਦਾ ਮਤਲਬ ਕੱਟ ਕੁੱਟ ਲੱਗਾ ਤੇ ਇਦਾਂ ਦਾ ਸਿੰਗ ਲੱਗਾ ਝੋਟੀ ਨੂੰ, ਤੇ ਮੂੰਹ ਵੀ ਮਤਲਬ ਦੋ ਦੰਦ ਜੇ ਝੋਟੀ।
ਠੀਕ ਆ। ਹਾਂ, ਨਿੱਕਾ ਨਿੱਕਾ, ਦੋ ਦੰਦ ਹੋ ਗਈ।
ਠੀਕ ਆ ਜੀ।
ਹਾਂਜੀ।
ਤੇ ਅੱਜ ਕੋਈ ਇਹਨੂੰ ਟੀਕਾ ਲੱਗੇ ਨੂੰ ਮਤਲਬ ਬਾਈ ਦਿਨ ਟੱਪ ਗਿਆ, ਮਹੀਨਾ ਹੋ ਗਿਆ ਜੀ।
ਅੱਛਾ, ਮਹੀਨਾ ਬਾਈ ਦਿਨ ਤੋਂ ਉੱਪਰ ਉੱਪਰ।
ਬਾਈ ਦਿਨ ਤੋਂ ਉੱਪਰ ਟੱਪ ਕੇ ਜਦੋਂ ਮਹੀਨਾ ਕਹਿੰਦਾ ਬਾਬਾ ਹੋ ਗਿਆ ਜੀ।
ਠੀਕ ਹੈ, ਟੀਕੇ ਲੱਗੇ ਨੂੰ।
ਟੀਕੇ ਲੱਗੇ, ਟੀਕਾ ਭਰਿਆ ਜੀ, ਤੇ ਭਰਿਆ ਵੀ ਨੀਲੀ ਦਾ ਜੀ।
ਤੇ ਇਹਦਾ ਕੋਈ ਆਪਾਂ ਨੂੰ ਰਿਕਾਰਡ ਪਤਾ ਪਿਛੋਕੜ ਕਿ ਨਹੀਂ?
ਵੇਖੋ ਜੀ, ਪਿਛੋਕੜ ਆ ਜਿੰਨਾ ਕੋਲ ਲਈ ਆ, ਉਹ ਕਹਿੰਦੇ ਵੀ ਇਹਦੀ ਜਿਹੜੀ ਮਾਂ ਸੀ ਉਹ ਵੀਹ ਕਿਲੋ ਦੁੱਧ ਦਿੰਦੀ ਰਹੀ ਆ, ਪਰ ਇਹ ਮਤਲਬ ਅਣਜਾਣੀ ਆ, ਇਹਦੇ ਵਿੱਚ ਆਪਾਂ ਕੁਛ ਨਹੀਂ ਕਿਹਾ।
ਠੀਕ ਆ।
ਵੀਹ ਵੀ ਦੇ ਸਕਦੀ, ਪੰਜੀ ਵੀ ਦੇ ਸਕਦੀ, ਅਠਾਰਾਂ ਤੇ ਵੀ ਰੁਕ ਸਕਦੀ ਆ।
ਹਾਂ, ਇਹ ਉਹ ਪਰਮਾਤਮਾ ਦੇ ਹੱਥ ਡੋਰ ਆ।
ਠੀਕ ਨਹੀਂ? ਉਹ ਕੁਛ ਆਪਣੀ ਹਰ ਬੰਦਾ ਇਹੋ ਕਹਿੰਦਾ ਸੇਵਾ ਤੇ ਸੇਵਾ। ਗੱਲ ਉਹ ਆ ਗਈ ਕਿ ਜਦੋਂ ਝੋਟੀ ਨਿਕਲੀ ਆ ਇੱਕ ਵਾਰੀ
ਬਾਕੀ ਇਹਦੀ ਝੋਲੀ ਝਾਲੀ ਬਹੁਤ ਚੰਗੀ ਆ ਹਨਾ।
ਝੋਲੀ ਚੰਗੀ ਆ, ਝੋਲੀ ਤਾਂ ਐਂ ਲੱਗਦੀ ਜਿੱਦਾਂ ਤਿੰਨਾਂ ਮਹੀਨਿਆਂ ਦੀ ਗੱਭਣ ਹੁੰਦੀ ਆ।
ਹਾਂ, ਕੱਢੀ ਸ਼ੇਰੂ ਬਾਹਰ ਇਹਨੂੰ। ਤੇ ਦੋ ਦੰਦ ਹੋ ਗਈ ਫੌਜੀ ਸਾਹਿਬ ਹਨਾ।
ਕਾ ਖੋਲ, ਦੋ ਦੰਦ ਹੋ ਗਈ ਜੀ ਝੋਟੀ।
ਕਿਆ ਬਾਤ ਆ। ਤੇ ਸਿੰਗ ਨਿੱਕਾ ਨਿੱਕਾ।
ਬਾਕੀ ਤੋਰਾ ਤਾਰਾ ਛੋਟਾ ਸਿੰਗ ਲੱਗਾ, ਵੇਖੋ ਝੋਲੀ ਬਹੁਤ ਬਹੁਤ ਸਪੈਸ਼ਲ ਝੋਲੀ ਲੱਗੀ ਹੈ।
ਹਾਂ, ਉਹ ਆਪਾਂ ਨੇੜ ਤੋਂ। ਹਾਂ, ਬਾਕੀ ਸੱਜਣੋ ਦੋ ਥਣ ਗੁਲਾਬੀ ਆ।
ਆ
ਵੇਖੋ, ਤੋਰਾ ਕਰੋ ਚੈੱਕ ਕੱਟੀ ਦਾ, ਕਮਾਲ ਆ। ਵੇਖੋ ਸੱਜਣੋ ਇੱਥੋਂ ਵੇਲ ਤੇ ਜਿਵੇਂ ਕਹਿ ਦਈਏ ਨਾ ਸਪੈਸ਼ਲ ਨੀਲੀ ਰਾਵੀ ਤੇ ਅਗਲੀ ਲੱਤ ਛੋਟੀ,
ਵਧੀ ਗੋਡੀ ਦੀ ਝੋਟੀ
ਮਧਰੀ ਗੋਡੀ ਦੀ ਫੌਜੀ ਸਾਹਿਬ ਕਹਿੰਦੇ ਝੋਟੀ ਆ। ਤਿੰਨ ਥਣ ਗੁਲਾਬੀ ਆ ਸੱਜਣੋ, ਇੱਕ ਹੀ ਕਾਲਾ, ਸੌਰੀ ਮਿਸਟੇਕ ਹੋ ਗਈ ਥੋੜੀ ਜੀ। ਤੇ ਬਾਕੀ ਤੁਹਾਨੂੰ ਮੈਂ ਨੇੜ ਤੋਂ ਨਾ ਜਦੋਂ ਥਣ ਵਿਖਾਏ ਤੇ ਐਨ ਦੋ ਦੋ ਇੰਚੀ ਦੇ ਹੁਣੇ ਹੀ ਥਣ ਕਰਮਾਂ ਵਾਲੀ ਦੇ।
ਹੈ ਝੋਲੀ, ਵੇਖ ਸੰਧੂ ਸਾਹਿਬ, ਵੇਖ ਵੇਖ
ਹਾਂ, ਆ ਆ ਆ ਵੇਖੋ ਹੈ ਨਾ, ਕਿਆ ਬਾਤ ਆ।
ਲੱਗ ਦੱਸਦੀ ਆ ਵੀ ਝੋਲੀ ਹੈਗੀ ਆ।
ਹਾਂ, ਤੇ ਕਰਮਾਂ ਵਾਲੀ ਨੀਲੀ ਚ ਪੂਰਾ ਵਧੀਆ ਥਣ ਕੱਢੂਗੀ ਫੌਜੀ ਸਾਹਿਬ ਇਹ, ਧੁੰਨੀ ਦੇ ਵੀ ਨਿਸ਼ਾਨ ਆ।
ਕੱਢੇ ਹੀ ਕੱਢੇਗੀ। ਮੈਂ ਕਹਿੰਦਾ ਨਿਸ਼ਾਨ ਪੂਰੇ ਆ, ਹਰ ਚੀਜ਼ ਨੇ ਮੈਟਰ ਕਰਦੀ ਆ। ਬਾਕੀ ਇਹ ਜਿਹੜਾ ਗੁੱਲਾ ਮੈਂ ਮੈਂ ਵੇਖਿਆ ਹੀ ਨਹੀਂ ਤੱਕ ਮਤਲਬ ਇੰਨੀਆਂ ਝੋਟੀਆਂ ਦਾ ਹਨਾ, ਬਹੁਤ ਸਪੈਸ਼ਲ ਗੁੱਲਾ ਲੱਗਾ ਜੀ।
ਹਾਂ, ਤੇ ਵਾਕਿਆ ਹੀ। ਤੇ ਮਹਾਰਾਜ ਫੇਰ ਇਹਦੀ
ਇਹ ਸੰਧੂ ਸਾਹਿਬ ਗੱਲ ਏਦਾਂ ਵਾ ਵੀ ਰੇਟ ਕਰਨ ਨੂੰ ਭਾਵੇਂ ਇਹਦਾ ਕਰ ਲਈਏ ਸੱਤਰ ਤੇ ਭਾਵੇਂ ਕਰ ਲਈਏ ਪੈਂਹਠ।
ਕਿਆ ਬਾਤ ਆ।
ਠੀਕ ਆ ਜੀ। ਇਹ ਝੋਟੀ ਦੇਣੀ ਆ ਕੋਈ ਤਰੇਹਠ ਹਜ਼ਾਰ ਰੁਪਏ ਦੀ।
ਪਿਆਰ ਮੁਹੱਬਤ ਅੱਜ ਕੱਲਾ ਬੰਦਾ ਹੀ ਆ।
ਕੱਲਾ ਬੰਦਾ ਤੇ ਇੱਕ ਹਜ਼ਾਰ ਰੁਪਇਆ ਤੇਰੀ ਮੁਹੱਬਤ, ਬਾਹਠ ਹਜ਼ਾਰ ਦੀ ਝੋਟੀ ਦੇਣੀ ਜੀ।
ਬਾਹਠ ਹਜ਼ਾਰ। ਅੱਛਾ, ਤੇ ਮਾੜੀ ਤਾਂ ਨਹੀਂ ਕੋਈ ਸਾਂਭ ਲਏ,
ਆਹ ਨਹੀਂ ਨਹੀਂ ਮਾੜੀ ਨਹੀਂ ਝੋਟੀ, ਝੋਟੀ ਸਵਾ ਲੱਖ ਦੀ ਬਣੇਗੀ ਜਿੱਦਣ ਤਿਆਰ ਹੋ ਗਈ।
ਹਨਾ?
ਮੈਂ ਜ਼ਿਆਦਾ ਨਹੀਂ ਕਹਿੰਦਾ, ਸਵਾ ਕੁ ਲੱਖ ਦੀ ਝੋਟੀ ਜਿਹੜੀ ਆ ਇਸ ਚੀਜ਼ ਨੂੰ ਦੱਸੇਗੀ ਜਿਹੜਾ ਬੰਦਾ ਵੀ ਲਾਏਗਾ ਯਾਦ ਕਰੇਗਾ।
ਹਾਂ, ਨਹੀਂ ਬਾਕੀ ਚਲੋ ਜੇ ਮਹਾਰਾਜ ਦੀ ਕਿਰਪਾ ਨਾਲ ਕਿਸੇ ਨੇ ਸਾਂਭ ਲਈ, ਦੁੱਧ ਪੀਣ ਨੂੰ ਵੀ ਮਾੜੀ ਨਹੀਂ, ਤੇ ਬਾਕੀ ਚੰਗੇ ਗਾਂ ਬੱਚੇ ਲੈਣ ਨੂੰ ਵੀ ਚੰਗੀ ਆ,
ਮਾੜੀ ਨਹੀਂ ਹੈਗੀ, ਕਿਉਂਕਿ ਇਹੋ ਜਿਹੀ ਪੰਜ ਚਾਰ ਸੂਏ ਪੰਜ ਚਾਰ ਸੂਏ ਚੌਂਕੇ ਵੀ ਝੋਟੀ ਵਾਧੇ ਚ ਵਾ ਝੋਟੀ।
ਵਾਧੇ ਦੀ ਆ, ਚੰਗੀ ਆ ਕੱਟੀ ਤੇਰੀ, ਮਾੜੀ ਨਹੀਂ।
ਠੀਕ ਆ ਜੀ, ਚੰਗੀ ਆ, ਚੰਗੀ ਸੁਥਰੀ ਆ ਕੱਟੀ।
ਹਾਂ, ਕਰਦੇ ਪੁੱਤ ਨੂੰ ਐ ਨੂੰ।
ਠੀਕ ਆ ਜੀ, ਆਓ ਉੱਥੇ ਬੰਦੇ ਪੁੱਤ ਨੂੰ।
ਤੇ ਆਹ ਆਪਣੀ ਝੋਟੀ ਜਿਹੜੀ ਦੋ ਨੰਬਰ ਤੇ ਵਿਖਾਵਾਂਗੇ, ਇਹ ਕਿੰਨੇ ਚਿਰ ਦੀ ਕੰਪਲੀਟ ਚੈੱਕ ਪਾਸ ਹੋ ਗਈ?
ਇਹ ਸੰਧੂ ਸਾਹਿਬ ਗੱਲ ਏਦਾਂ ਵਾ ਵੀ ਸਿਆਣੇ ਕਹਿੰਦੇ ਆ ਵੀ ਲੋਹਾ ਡੰਗਰ ਜਿਹੜਾ ਬਹੁਤ ਘੱਟ ਮਿਲਦਾ, ਤੇ ਝੋਟੀ ਆ ਲੋਹੀ,
ਹਾਂਜੀ, ਹੋ ਜੋ ਨੇੜੇ। ਠੀਕ ਆ, ਓਕੇ।
ਤੇ ਛੇ ਮਹੀਨੇ ਦੀ ਜੇ ਚੈੱਕ ਪਾਸ,
ਛੇ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਸ ਛੇ ਮਹੀਨੇ ਦੀ, ਤੇ ਲੋਹੀ ਝੋਟੀ ਆ।
ਠੀਕ ਆ,
ਤੇ ਮਾਂ ਦਾ ਰਿਕਾਰਡ ਵੀ ਕੋਈ ਜ਼ਿਆਦਾ ਨਹੀਂ, ਉਹ ਕਹਿੰਦੇ ਵੀ ਸੋਲਾਂ ਸਾਢੇ ਸੋਲਾਂ ਲੀਟਰ ਦੁੱਧ ਦਿੰਦੀ ਰਹੀ ਆ।
ਠੀਕ ਆ, ਬਹੁਤ ਇੰਨਾ ਵੀ।
ਤੇ ਸਿੰਗ ਇਹਨੂੰ ਵੀ ਚੰਗਾ ਲੱਗਾ ਜੀ, ਤੇ ਅੱਖਾਂ ਦੇ ਵਿੱਚ ਹਾਂ ਦੋਵੇਂ ਬਿੱਲੀਆਂ ਜੀ।
ਹਾਂ, ਤੇ ਅੱਖਾਂ ਬਿੱਲੀਆਂ ਆ ਗਈਆਂ, ਮੱਥੇ 'ਚ ਫੁੱਲ ਆ ਗਿਆ, ਹਨਾ?
ਕੋਈ ਨੀਲੀ ਦਾ ਟੀਕਾ ਵੀ ਲਵਾਵੇ ਤੇ ਗਾਂਹ ਵਾਸਤੇ, ਤੇ ਹੁਣ ਵੀ ਨਾ ਨੀਲੀ ਦਾ ਲਵਾਇਆ ਜੀ। ਤੇ ਜੇ ਨੀਲੀ ਦਾ ਬੱਚਾ ਦੇਗੀ ਤੇ ਤਾਂ ਵੀ ਮਤਲਬ ਨੀਲਾ ਵੀ ਦੇਗੀ, ਤੇ ਜੇ ਕੋਈ ਮੋਹਰਾ ਦੇਗੀ ਤੇ ਮੋਹਰਾ ਵੀ ਦੇਗੀ।
ਠੀਕ ਆ। ਮੋਹਰਾ ਦਾ ਬੱਚਾ ਵੀ ਚੰਗਾ ਲਾ ਦੂਗੀ।
ਠੀਕ ਆ। ਤੇ ਬਾਕੀ ਲੋਹੀ ਝੋਟੀ ਆ, ਲੋਹੀ ਝੋਟੀ
ਆ ਆਪਣੀ ਚੈੱਕ ਕਰਾਈ, ਅਗਲਾ ਆਪਦੀ ਕਰਾ ਲੇ, ਹਨਾ?
ਆਪਣੀ ਕਰਾ ਲੈ ਜੀ। ਠੀਕ ਆ ਜੀ, ਅਸੀਂ ਤਸੱਲੀ ਕਰਾਈ ਆ।
ਤਸੱਲੀਆਂ ਪੂਰੀਆਂ। ਪਹਿਲਣ ਅਸਰ ਗਾਭੀ ਆ, ਹਨਾ?
ਅਸਰ ਗੱਬ। ਠੀਕ ਆ, ਹਾਂ ਕੱਢੋ ਜੀ ਕੱਢੋ, ਕਿਉਂਕਿ ਇਹ ਝੋਟੀ ਇਹ ਡਰਦੀ ਆ ਤੇ ਆ ਮਤਲਬ ਅੱਜ ਆਈ, ਇਹ ਕੱਲ ਹੀ ਆਈ ਆ।
ਠੀਕ ਆ, ਕੱਢ ਕੇ ਬਾਹਰ ਆ ਵੀ ਸ਼ੇਰਾ। ਇਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨੇੜਿਓਂ ਫੜ ਕੇ ਤੋਰ ਲਾਂਗੇ ਆਪਾਂ।
ਇਹ ਥੋੜਾ
ਇਹਦੀ ਕੋਈ ਐਡੀ ਜ਼ਰੂਰੀ ਵੀ ਨਹੀਂ ਆਪਾਂ ਨੂੰ ਤੋਰ। ਚਲੋ ਕੱਦ ਕਾਠ ਥੋੜਾ ਵੇਲ ਵੂਲ ਦਾ ਗੈਸ ਹੋ ਜਾਂਦਾ ਲੈਣ ਵਾਲੇ ਭੈਣ ਭਰਾ ਨੂੰ ਜਦੋਂ ਤੋਰ ਦਈਏ, ਹਨਾ?
ਆ ਵੇਖੋ, ਬਾਕੀ ਬਾਕੀ ਪੁੜਾ ਬੜਾ ਲੱਗਾ ਸਪੈਸ਼ਲ
ਹਾਂ, ਨਹੀਂ ਝੋਟੀ ਚੰਗੀ ਦੁੱਧ ਵਾਲੀ ਬਣੂਗੀ।
ਦੁੱਧ ਵਾਲੀ ਆ, ਲੋਹਾ ਕੁੜੀ ਆ ਵਾ, ਲੋਹਾ ਕਲਰ ਆ ਝੋਟੀ ਦਾ, ਪਿੱਠ ਪੁੜਾ ਬੜਾ ਵਾ, ਥਣ ਵੀ ਚੰਗਾ ਲੱਗਾ, ਪਿੱਠ ਪੁੜਾ ਬੜਾ ਲੱਗਾ ਜੇ।
ਹਾਂ, ਨਹੀਂ ਠੀਕ ਆ। ਥਣ ਵੀ ਚੰਗਾ ਫੌਜੀ ਸਾਹਿਬ, ਕਮਾਲੋ ਸ਼ਾਇਦ ਥਣ ਚਾਰ ਹੀ ਆ, ਹਨਾ?
ਹਾਂ ਥਣ ਚਾਰੇ, ਕੋਈ ਹੋਰ ਸਾਲ ਕੋਈ ਕੁਛ ਨਹੀਂ।
ਹਾਂ ਵੀ ਕੋਈ ਸ਼ਾਕ ਸ਼ੁਕ ਨਹੀਂ ਹੈਗੀ।
ਨਹੀਂ ਨਹੀਂ, ਬਾਕੀ ਵੱਡੀ ਗੱਲ ਆ ਜਿਹੜਾ ਕਲਰ ਲੋਹਾ, ਲੋਹਾ ਕਲਰ ਨੂੰ ਤੁਹਾਨੂੰ ਪਤਾ ਹਰ ਬੰਦੇ ਨੂੰ ਹਨਾ।
ਹਾਂ, ਕਈ ਲੋਹੀਆਂ ਬਹੁਤ ਪਸੰਦ ਕਰਦੇ ਤੇ ਦੁੱਧ ਨੂੰ ਵੀ ਖਰੀਆਂ।
ਤੇ ਤੇ ਬਾਕੀ ਪਿੱਛਾ ਵੇਖ ਕਿੰਨਾ ਚੌੜਾ, ਪੁੜਾ ਵੇਖ ਸਪੈਸ਼ਲ ਲੱਗਾ ਜੇ,
ਤੇ ਹਜੇ ਫੌਜੀ ਸਾਹਿਬ ਮਹੀਨੇ ਵੀ ਪਏ ਆ ਤੇ ਉਦੋਂ ਨੂੰ ਬਹੁਤ ਤਗੜੀ ਹੋ ਜਾਣਾ ਇਹਨੇ।
ਉਹਨੇ ਚੌੜੀ ਚੰਗੀ ਹੋ ਜਾਣਾ ਨੇ ਜੀ।
ਹਾਂ, ਜੇ ਬੰਦਾ ਕੋਈ ਭੈਣ ਭਰਾ ਸਾਂਭਣ ਵਾਲਾ ਹੋਇਆ, ਹਨਾ?
ਸਹੀ ਗੱਲ। ਹਾਂਜੀ ਹਾਂਜੀ,
ਆ ਆ ਵੇਖੋ ਸੱਜਣੋ ਇਹਦੇ ਥਣਾਂ ਦਾ ਸਾਈਜ਼, ਗੈਪ ਦੂਰੀ ਤੇ ਉੱਤੋਂ ਵੀ ਪੂਰੀ ਚੌੜੀ।
ਪੁੜਾ ਚੰਗਾ ਚੌੜਾ ਜੀ।
ਹਾਂ, ਤੇ ਫੌਜੀ ਸਾਹਿਬ ਇਹਦਾ ਫਿਰ ਕਿੱਥੇ ਜੇ ਆ?
ਸੰਧੂ ਸਾਹਿਬ ਗੱਲ ਏਦਾਂ ਵਾ ਵੀ ਮੰਗਣ ਨੂੰ ਤੇ ਇਹਦਾ ਝੋਟੀ ਅੱਸੀ ਦੀ ਵਿਕਦੀ ਆ, ਪਚਾਸੀ ਦੀ ਵਿਕਦੀ ਆ, ਸਾਨੂੰ ਪਤਾ ਵਾ, ਕਿਉਂਕਿ ਬਾਹਰ ਹੁਣ ਜਦੋਂ ਨਿਕਲੀ ਆ ਤੇ ਫੇਰ ਪਤਾ ਲੱਗਦਾ ਵਾ।
ਓਕੇ, ਹਾਂਜੀ,
ਪਰ ਆਪਾਂ ਝੋਟੀ ਤੁਹਾਨੂੰ ਦੇਣੀ ਆ ਕੋਈ ਪਝੱਤਰ ਹਜ਼ਾਰ ਦੀ।
ਪਿਆਰ ਮੁਹੱਬਤ
ਜੇ ਪਿਆਰ ਮੁਹੱਬਤ ਆ ਗਿਆ ਤੇ ਯਾਰ ਤਿੰਨ ਹਜ਼ਾਰ ਰੁਪਈਆ ਤੇਰਾ ਗਿਆ।
ਬਹੱਤਰ ਹਜ਼ਾਰ ਦੀ ਦੇ ਦਿਆਂਗੇ, ਹਨਾ?
ਬਹੱਤਰ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਤੇ ਜੇ ਕੋਈ ਕਹੂ ਮੈਨੂੰ ਕਿਰਾਇਆ ਭਾੜਾ ਫੌਜੀ ਸਾਹਿਬ ਵੱਧ ਪੈਂਦਾ, ਫਿਰ ਵੀ
ਫੇਰ ਵੀ ਬਹੱਤਰ ਦੀ ਦੇ ਦਾਂਗੇ, ਕੋਈ ਗੱਲ, ਹੋਰ ਪੰਜ ਸੌ ਹਜ਼ਾਰ ਹੋਰ ਛੱਡ ਦਾਂਗੇ, ਇਕਹੱਤਰ ਦੀ ਦੇ ਦਾਂਗੇ, ਉਹਦੇ ਪੈਸਾ ਨਾਲ ਥੋੜਾ ਜਾਣਾ ਵਾ।
ਕਰ ਦਿਆਂਗੇ ਪਿਆਰ ਮੁਹੱਬਤ। ਹਾਂ, ਪਿਆਰ ਕਰਦੇ ਆ ਲੋਕ।
ਠੀਕ ਹੈ। ਨਹੀਂ ਨਹੀਂ, ਪਿਆਰ ਕਰਦੇ ਆ ਤਾਂ ਆਪਾਂ ਵੀ ਲੋਕਾਂ ਨੂੰ ਕਰਦੇ ਆ ਜੀ।
ਹਾਂ, ਹੱਥ ਨੂੰ ਹੱਥ ਹਨਾ, ਜੀ ਕਵਾਂਗੇ ਤੇ ਜੀ ਕਵਾਵਾਂਗੇ।
ਠੀਕ ਹੈ ਜੀ, ਹੱਥ ਨੂੰ ਹੱਥ ਆ ਜੀ, ਪੱਕਾ ਜੀ ਪੱਕਾ।
ਤੇ ਉਹ ਨੀਲੀ ਰਾਵੀ ਦੀ ਝੋਟੀ ਲਿਆ ਕੱਢ ਕੇ ਸ਼ੇਰਾ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਝੋਟੀ ਨੂੰ ਏਦਾਂ ਵਾ ਵੀ ਨੀਲੀ ਰਾਵੀ ਦੀ, ਮੈਂ ਵੇਖੋ ਸੰਧੂ ਸਾਹਿਬ, ਤੁਸੀਂ ਘਰ ਘਰ ਜਾਂਦੇ ਨੇ, ਐਡਾ ਕੱਦ ਮੈਂ ਨਹੀਂ ਝੋਟੀ ਦਾ ਵੇਖਿਆ,
ਵਾਕਿਆ ਹੀ ਹਨਾ, ਇਹਦੇ ਸਿਰ ਉੱਤੋਂ ਲੰਘਦੀ ਹੈ ਨਾ।
ਤੇ ਸਿਰ ਦੇ ਉੱਤੋਂ ਲੰਘਦੀ ਝੋਟੀ, ਤੇ ਬੇਲ ਵੇਖੋ ਝੋਟੀ
ਕਿਆ ਬਾਤ ਆ। ਠੀਕ ਆ, ਇਹਦੀ ਉਮਰ ਫਿਰ?
ਇਹਦੀ, ਇਹ ਵੀ ਦੋ ਦੰਦ ਦੀ ਝੋਟੀ, ਦੋਂਦੀ ਝੋਟੀ।
ਦੋਂਦੀ, ਬੜਾ ਕੱਦ ਪੁੱਠਾ ਲੱਗਾ,
ਮੈਂ ਕਹਿੰਦਾ ਪਿੱਠ ਪੂਰਾ ਇੰਨਾ ਲੱਗਾ ਜੇ ਵੀ ਹੱਦ ਤੋਂ ਵੱਧ। ਵੇਖ ਇਹ ਥਾਂ ਵੀ ਸਪੈਸ਼ਲ ਲੱਗਾ ਅੱਜ।
ਥਣ ਵੀ ਹਨਾ ਪੀੜੀ ਦੇ ਪਾਵੇ ਵਾਂਗੂ।
ਆਹ
ਕਿਆ ਬਾਤ। ਕੱਦ ਸੱਜਣੋਂ ਵੇਖੋ, ਵੀਰ ਤੁਰਿਆ ਜਾਂਦਾ ਮੂਰੇ ਤੇ ਪੂਰੇ ਉੱਚੇ ਲੰਬੇ ਕੱਦ ਦੀ ਦੋ ਦੰਦ ਝੋਟੀ।
ਬਹੁਤ ਕੱਦ ਉਹ ਝੋਟੀ।
ਤੇ ਫੌਜੀ ਸਾਹਿਬ ਇਹਦੇ ਟੀਕਾ ਟੂਕਾ ਲੱਗਾ ਕਿ ਪੁੱਛਿਆ ਮਾਲਕਾਂ ਨੂੰ?
ਹਾਂ, ਟੀਕਾ ਲੱਗਾ ਜੀ ਇਹਨੂੰ ਅੱਜ ਪੈਂਤੀ ਛੱਤੀ ਦਿਨ ਹੋ ਗਏ ਟੀਕਾ ਲੱਗਾ।
ਇਹਦੇ ਮਾਲਕਾਂ ਨੇ ਦੱਸਤਾ ਪੈਂਤੀ ਛੱਤੀ ਦਿਨ ਹੋ ਗਏ ਟੀਕਾ ਇਹਦੇ ਵੀ ਲੱਗਾ।
ਇਹਦੇ ਮਾਲਕਾਂ ਦਾ ਸਰ ਟੀਕਾ ਇਹਦਾ ਭਰਾਇਆ ਜੀ।
ਬੜਾ ਕੱਦ ਆ ਦੂਜੀ ਦਾ, ਕਰਮਾਂ ਵਾਲੀ ਦੀਦੀ ਨਹੀਂ ਇਹਦੇ ਪਾਸੇ ਖੜੀ।
ਮੈਂ ਕਹਿੰਦਾ ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਝੋਟੀ ਕਦੇ ਜੇ ਥਣ ਥੁਣ ਕਿਦਾਂ ਲੱਗਾ ਸਪੈਸ਼ਲ।
ਹਾਂ, ਬੜੀ ਹਨਾ, ਦੋ ਦੋ ਇੰਚ ਦਾ ਥਣ ਹੋਣੀ ਆ।
ਹਾਂ, ਹੁਣੇ ਆ ਦੋ ਦੋ ਇੰਚ ਦਾ ਇੱਕੋ ਜਿਹਾ ਨਾਲ ਥਣ ਲੱਗਾ, ਬਾਕੀ ਠੰਡੀ ਧੀਰੀ ਆ। ਆ ਪੂਛ ਥੱਲੇ ਖੈਣ ਲਈ ਆ, ਵੇਖੋ ਥਣ।
ਠੀਕ ਆ, ਵਾਕਿਆ ਹੀ ਕਿਆ ਬਾਤ ਆ।
ਠੀਕ ਹੈ ਜੀ।
ਵੇਖੋ ਸੱਜਣੋ, ਫੌਜੀ ਸਾਹਿਬ ਇਹ ਤਾਂ ਐਂ ਆ ਜਿਵੇਂ ਵੀ ਇੱਕ ਸੂਆ ਚੋ ਕੇ ਛੱਡੇ ਹੁੰਦੇ ਤਾਂ ਹਨਾ।
ਇੱਕ ਸੂਆ ਹਮਲਾ ਐਂ ਲੱਗਦੀ ਜਿੱਦਾਂ ਦੂਜੇ ਸੂਏ ਤੇ ਹੁੰਦਾ।
ਪੈਠ ਪੁੜਾ ਵੇਖੋ ਹਨਾ, ਸਪੈਸ਼ਲ ਝੋਟੀ ਕਹਿ ਦਈਏ
ਸਹੀ ਗੱਲ, ਸਹੀ ਗੱਲ। ਸਪੈਸ਼ਲ ਝੋਟੀ ਆ, ਆਉਂਦੀ ਸਪੈਸ਼ਲ ਆ ਜਾਗੇ।
ਹਨਾ, ਮੇਲਿਆਂ ਵਾਲੀ ਕੱਟੀ।
ਹਾਂਜੀ, ਮੇਲੇ ਵਾਲੀ ਕੱਟੀ ਆ। ਅੱਜ ਇਹਨੂੰ ਮੇਲੇ ਚ ਲਾ ਦੇ ਤੇ ਕੋਈ ਬੰਦਾ ਜਿਹੜਾ ਕੋਈ ਬਰੀਡਰ ਹੋਊਗਾ,
ਕੇਰਾਂ ਦਾ ਚੱਕਰਾਂ 'ਚ ਪਾਊਗੀ, ਚਲੋ ਜਿੱਤਣੀ ਤਾਂ ਕਿਸਮਤ ਆ।
ਜਿੱਤਣੀ ਤੇ ਕਿਸਮਤ ਆ ਵੀ ਇੱਕ ਦੱਸੂਗੀ ਵੀ ਮੈਂ ਝੋਟੀ ਆ, ਆ ਗਈ ਮੈਂ ਗਰਾਊਂਡ 'ਚ।
ਹਾਂ ਵੀ ਆ ਗਈ ਆ ਮੈਂ,
ਬਾਕੀ ਠੰਡੀ ਆ ਝੋਟੀ।
ਕਰਾਈ ਪੁੱਤ ਮੂੰਹ ਐ ਨੂੰ। ਤੇ ਇਹ ਇਹਦਾ ਕੀ ਫਿਰ ਲੇਖਾ ਜੋਖਾ ਜਿਹਾ ਰਹੂਗਾ?
ਸੰਧੂ ਸਾਹਿਬ, ਗੱਲ ਏਦਾਂ ਵਾ ਵੀ ਝੋਟੀ ਤੇ ਤੁਹਾਨੂੰ ਪਤਾ ਲੱਗਾ ਵੀ ਮੇਲਿਆਂ ਵਾਲੀ ਝੋਟੀ ਆ।
ਹਾਂਜੀ,
ਤੇ ਵੇਖੋ ਐ ਕੋਈ ਠੰਡਾ ਪਾਣਾ ਝੋਟੀ ਦੇ ਵਿੱਚ, ਕੋਈ ਕਾਲ ਪਾਣੀ ਆ, ਇੱਕੋ ਜਿਹੇ ਵਿੱਚ ਐ ਜੋ ਜੋ ਚੀਜ਼ ਚਾਹੀਦੀ।
ਚਾਰੂ ਵੀ ਬਹੁਤ ਹੋਊਗੀ ਹਨਾ।
ਚਾਰੂ ਬੜੀ ਆ, ਚਾਰੂ ਬੜੀ ਆ, ਕੱਦ ਬੜਾ, ਬੇਲ ਬੜਾ, ਸਭ ਕੁਝ ਮਤਲਬ ਓਕੇ ਹੀ ਹੈ ਕੰਮ।
ਹਾਂ
ਇਹ ਝੋਟੀ ਵੀ ਅੱਜ ਦੀ ਡੇਟ ਦੇ ਵਿੱਚ ਪਚਾਸੀ ਹਜ਼ਾਰ ਦੀ ਝੋਟੀ ਵਿਕਦੀ ਆ।
ਠੀਕ ਆ,
ਸਾਨੂੰ ਪਤਾ ਵਾ ਝੋਟੀ ਬਣਨੀ ਆ ਦੋ ਢਾਈ ਲੱਖ ਦੀ, ਜਿੱਦਣ ਤਿਆਰ ਹੋ ਗਈ ਦੋ ਤੋਂ ਢਾਈ ਲੱਖ ਦੇ ਵਿੱਚ ਝੋਟੀ ਵਿਕੇਗੀ।
ਠੀਕ ਹੈ ਜੀ, ਓਕੇ।
ਕਿਉਂ ਕੱਦ ਬੜਾ, ਬੇਲ ਬੜਾ, ਮਤਲਬ ਨੀਲੀ ਦਾ ਤੇ ਢਾਂਚਾ ਬੜਾ ਵਾ।
ਨੀਲੀ ਰਾਵੀ
ਕਿਸੇ ਨੇ ਗਾਂ ਇਹਦੀ ਬਰੀਡ ਵੀ ਕਰਨੀ ਹੋਈ ਤੇ ਤਾਂ ਵੀ ਮਤਲਬ ਮਾੜੀ ਨਹੀਂ ਹੈਗੀ ਝੋਟੀ।
ਨਹੀਂ ਮਾੜੀ ਫੌਜੀ ਸਾਹਿਬ, ਹੀਰਾ ਕੱਟੀ ਕਹਿ ਦਈਏ।
ਠੀਕ ਨਹੀਂ, ਹੀਰੇ ਹੀਰਿਆਂ ਚ ਆਉਂਦੀ ਆ। ਤੇ ਇਹ ਝੋਟੀ ਤੁਹਾਨੂੰ ਅੱਜ ਦੀ ਡੇਟ ਦੇ ਵਿੱਚ ਦੇ ਦਾਂਗੇ ਕੋਈ ਸਤੱਤਰ ਹਜ਼ਾਰ ਦੀ,
ਸੱਤਰ ਤੇ ਸੱਤ, ਤਿੰਨ ਘੱਟ ਅੱਸੀ,
ਤਿੰਨ ਘੱਟ ਅੱਸੀ ਦੀ ਦੇ ਦਿਆਂਗੇ।
ਉਹਦੇ ਚ ਪਿਆਰ ਮੁਹੱਬਤ ਕਿੱਥੇ ਜੇ ਗਲਾਰੀ ਉਡਾ ਦਈਏ?
ਉਹਦੇ ਵਿੱਚੋਂ ਇੱਕ ਹਜ਼ਾਰ ਤੇਰਾਂ ਤੇ ਇੱਕ ਜਿਹੜਾ ਬੰਦਾ ਲੈਣ ਆਇਆ, ਪਝੱਤਰ ਹਜ਼ਾਰ ਦੀ ਯਾਰ ਝੋਟੀ ਲੈ ਜੇ, ਜੇ ਕੋਈ ਯਾਦ ਕਰੇਗਾ ਵੀ ਝੋਟੀ ਲੈ ਗਿਆ।
ਪਝੱਤਰ ਹਜ਼ਾਰ ਦੀ। ਹਾਂ, ਕੇਰਾਂ ਜੇ ਬਾਬੇ ਦੀ ਕਿਰਪਾ ਨਾਲ ਜਿੱਦਣ ਗੱਭਣ ਚੈੱਕ ਪਾਸ ਹੋ ਗਈ,
ਉਦੋਂ ਝੋਟੀ ਸਵਾ ਲੱਖ ਦੀ ਆ।
ਵਾਕਈ ਮੇਰੇ ਮੂੰਹ ਦੀ ਗੱਲ, ਕੋਈ ਸ਼ੱਕ ਨਹੀਂ, ਰਲ ਗਈ ਰਾਛੀ ਆਪਣੀ।
ਠੀਕ ਆ ਜੀ। ਜਿੱਦਣ ਝੋਟੀ ਨੇ ਕਿਸੇ ਨੇ ਕਹਿਤਾ ਵੀ ਤਿੰਨ ਮਹੀਨੇ ਹੋ ਗਏ ਤੇ ਉਦਣ ਹੀ ਇਹ ਝੋਟੀ ਸਵਾ ਲੱਖ ਦੀ ਤੋਂ ਕਿਸੇ ਨੇ ਇਹਨੂੰ ਘੱਟ ਦੇਣੀ ਨਹੀਂ ਆ।
ਨਹੀਂ ਦੇਣੀ, ਬੜੀ ਵੱਡੀ ਆ ਸੱਜਣੋ, ਪੂਰੀ ਜਵਾਨ ਮੈਂ ਖੜੀ ਆ ਨਾਲ, ਤੇ ਉਹ ਵੇਖ ਲਓ, ਉਹ ਵੀ ਇਹਦੇ ਸਾਹਮਣੇ ਨਿੱਕੀ ਲੱਗਦੀ ਆ।
ਠੀਕ ਹੈ। ਬਾਕੀ ਸੰਧੂ ਸਾਹਿਬ ਇੱਕ ਮਿੰਟ, ਇੱਕ ਇੱਕ ਗੱਲ ਹੋਰ ਸੰਧੂ ਸਾਹਿਬ, ਮਾੜਾ ਇੱਧਰ ਆਇਓ।
ਇੱਟਾਂ ਦੇ ਰਤੇ ਗਿਣ ਲੈਂਦੇ ਆ ਆਪਣੇ ਭੈਣਾਂ ਭਰਾ। ਹਾਂਜੀ ਜੀ,
ਲੋਕੀ ਕਹਿੰਦੇ ਨਿਰਭਰ, ਆਪਾਂ ਇਹ ਨਹੀਂ ਆ ਵੀ ਮੇਰੇ ਆਹ ਵੇਖੋ, ਆਹ ਝੋਟੀ ਲੈ ਸਵਾ ਦੋ ਲੱਖ ਦੀ ਛਿੱਗੀ ਝੋਟੀ ਆ, ਸਵਾ ਦੋ ਲੱਖ ਖਰਚਿਆ, ਸਵਾ ਦੋ ਲੱਖ ਰੁਪਈਆ।
ਕਿਆ ਬਾਤ ਆ ਇਹ ਕਰਮਾਂ ਵਾਲੀ ਤੇ।
ਇਹ ਕੰਮ ਆਈ ਤਾਂ ਸੋਲਾਂ ਸਾਢੇ ਸੋਲਾਂ ਲੀਟਰ ਦੁੱਧ ਮੈਂ ਚੋ ਕੇ ਲਿਆਂਦੀ ਆ, ਵੇਖ ਝੋਟੀ ਲੱਗੀ, ਆਪ ਵੀ ਪੈਸੇ ਖਰਚੀ ਦੇ ਆ,
ਉਹ ਚੰਗਾ ਹੀਰਾ ਲੈਣਾ ਤਾਂ ਪੈਸੇ ਲੱਗਣੇ ਆ, ਹਨਾ?
ਪੈਸੇ ਤੇ ਲੱਗਣੇ ਆ ਲੱਗਣੇ। ਹੁਣ ਲੋਕ ਉਹ ਗੱਲ ਨਾ ਕਰਨ ਵੀ ਪੈਸੇ ਮੱਝ ਸਾਡੇ ਘਰ ਚੰਗੀ ਘੱਲ ਦੋ ਤੇ ਪੈਸੇ ਗਵਾਂਢੀ ਦੇ ਦੇਣੇ, ਗਵਾਂਢੀਆਂ ਨਹੀਂ ਨਾ ਪੈਸੇ ਦੇਣੇ,
ਹਾਂ, ਜੇ ਮੱਝ ਆਪਾਂ ਲਈ ਤੇ ਕਿਰਾਇਆ ਵੀ ਆਪਾਂ ਹੀ ਦੇਣਾ, ਹਨਾ?
ਕਿਰਾਇਆ ਵੀ ਆਪਾਂ ਦੇਣਾ ਵਾ ਤੇ ਪੈਸੇ ਆਪਾਂ ਹੀ ਦੇ ਕੇ ਲਿਆਉਣੀ ਆ।
ਆਪਾਂ ਹੀ ਦੇ ਕੇ ਲਿਆਉਣੀ ਆ।
ਠੀਕ ਨੀ?
ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਓਕੇ ਆ।
ਠੀਕ ਆ। ਤੇ ਹੁਣ ਆਪਾਂ ਵਿਖਾਈਏ ਜਰਸੀ ਪੰਜਾਬ ਵਾਲੀ।
ਠੀਕ ਆ ਜੀ। ਆ ਲਓ ਹੁਣ ਜਰਸੀ ਵਾਲਾ ਪੰਜਾਬ ਆਈ ਜਰਸੀ।
ਠੀਕ ਆ, ਇਹਨੂੰ ਫੇਰ ਕੈਮਰੇ ਤੇ ਕਰ ਦਈਏ, ਉਹਦਾ ਨਗੀਨਾ ਹੀ ਆ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਜੇ ਸੰਧੂ ਸਾਹਿਬ ਮੈਂ ਇਹਦਾ ਕੋਈ ਬਾਈ ਲੀਟਰ ਦੁੱਧ ਚੋ ਕੇ ਦਿੱਤਾ,
ਠੀਕ ਆ, ਆਪਣੇ ਕੋਲੋਂ ਹੀ ਗਈ ਆ।
ਆਪਣੇ ਕੋਲੋਂ ਗਈ ਆ ਜਰਸੀ, ਦੂਜੇ ਸੂਏ ਮੈਂ ਦਿੱਤੀ ਸੀ, ਤੀਜੇ ਸੂਏ ਵਾਸਤੇ ਗੱਭਣ,
ਠੀਕ ਆ, ਓਕੇ। ਦੂਜਾ ਦਿੱਤੀ ਸੀ ਤੇ ਤੀਜੇ ਲਈ ਗੱਭਣ ਆ।
ਤੀਜੇ ਵਾਸਤੇ ਗੱਭਣ ਸਾਢੇ ਤਿੰਨ ਮਹੀਨੇ ਦੀ, ਤੇ ਆਹ ਹੀ ਮਗਰ ਵੱਛੀ ਉਸ ਟਾਈਮ।
ਓਕੇ, ਉਸ ਟਾਈਮ।
ਤੇ ਗੱਲ ਆ ਗਈ ਸੇਵਾ ਦੀ, ਕਿਉਂਕਿ ਜਿਹੜੇ ਡੇਅਰੀਆਂ ਵਾਲੇ ਹੁੰਦੇ ਆ ਸੇਵਾ ਸੂਵਾ ਤੈਨੂੰ ਪਤਾ ਜਿੱਦਾਂ ਜਿੰਨੀ ਕੁ ਕਰਦੇ ਆ।
ਠੀਕ ਆ ਜੀ। ਹਾਂ,
ਠੀਕ ਹੈ। ਆਹ ਵੱਛੀ ਉਹ ਪਿਛਲੇ ਸੂਏ ਦੇ ਦੀ, ਤੇ ਵੱਛੀ ਦੀ ਵੇਖ ਬੁੱਥੀ ਵੇਖ ਵੱਛੀ ਦੀ।
ਠੀਕ ਆ। ਵੱਛੀ ਵੀ ਮਾਂ ਵਾਂਗੂ ਚੰਗੀ ਗਾਂ ਬਣੂ,
ਆਹ ਨਹੀਂ ਚੰਗੀ ਚੰਗੀ ਮਤਲਬ ਤੇ ਜੇ ਮਾਂ ਵੀਹ ਬਾਈ ਕਿਲੋ ਦਿੰਦੀ ਰਹੀ ਆ ਤੇ ਇਹ ਕਿਉਂ ਨਹੀਂ ਦਊਗੀ?
ਦਊਗੀ, ਇਹਦੇ ਨਾਲੋਂ ਵੀ ਜ਼ਿਆਦਾ ਦਊ ਵਾਕਈ।
ਠੀਕ ਹੈ। ਤੇ ਕੰਨ ਛਪੈ
ਤੇ ਹੁਣ ਇਹਦੇ ਕੋਲੇ ਦੁੱਧ ਦੁੱਧ ਦਾ ਕੀ ਹਿਸਾਬ ਕਿਤਾਬ ਆ ਜੇ ਕੋਈ?
ਦੁੱਧ ਦੱਧ ਤੇ ਹੁਣ ਐਵੇਂ ਥਾਣੀ ਚੱਕੀ ਆ, ਹੋ ਸਕਦਾ ਕੋਈ ਸੇਵਾ ਕਰੇ ਨਾ ਕੋਈ ਪੰਜ ਸੱਤ ਕਿਲੋ ਉੱਤਰ ਆਵੇ,
ਅੱਛਾ, ਠੀਕ ਆ, ਵੀ ਕੇਰਾਂ ਇਹਨਾਂ ਨੇ ਤੋੜਤੀ ਗਾਂ।
ਇਹਨਾਂ ਕਹੇ ਤੋੜ ਦਿੱਤੀ ਗਾ। ਠੀਕ ਹੈ। ਤੇ ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਮਤਲਬ ਇਹ ਕਿੱਦਾਂ ਥਣ ਵੇਖ ਸਪੈਸ਼ਲ ਥਣ ਲੱਗਾ ਵਾ।
ਠੀਕ ਆ। ਹਾਂ, ਤੇ ਆਪਣੇ ਘਰੋਂ ਹੀ ਗਈ ਆ
ਮੇਰੇ ਘਰੋਂ ਗਈ ਤੇ ਵੇਖ ਬੁੱਥੀ ਲੱਗੀ ਵੱਛੀ ਨੂੰ।
ਪੰਜਾਬ ਵਾਲੀ ਸਪੈਸ਼ਲ ਵੈੜ।
ਸਪੈਸ਼ਲ ਇੰਨੀ ਬੇਲ ਮੈਂ ਨਹੀਂ ਜਰਸੀ ਦੀ ਵੇਖੀ ਤੇ ਨਾ ਇਹਨਾਂ ਕਦੇ ਦੁੱਧ ਹੀ ਵੇਖਿਆ ਜੀ। ਵੀਹ ਬਾਈ ਕਿਲੋ ਦੁੱਧ ਐਚ ਐਫ ਭਾਵੇਂ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਸੱਤਰ ਅੱਸੀ ਵੀ ਦਿੰਦੀਆਂ ਨੇ, ਪਰ ਇਹ ਇਹ ਇਹਦਾ ਦੁੱਧ ਹੁੰਦਾ ਮਮਾ ਮੱਝਾਂ ਵਰਗਾ ਦੁੱਧ ਹੁੰਦਾ ਜੀ।
ਵਾਕਈ ਕੋਈ ਸ਼ੱਕ ਨਹੀਂ, ਬਹੁਤ ਔਖਾ। ਹਾਂ, ਉਹ ਤਾਂ ਦੇਈ ਜਾਣ, ਇਹਨੇ ਦੇਣਾ ਵੀ ਮੈਂ ਵਰਗਾ, ਹਨਾ?
ਹਾਂਜੀ।
ਤੇ ਇਹ ਫਿਰ ਇਹਦਾ ਕਿੰਨੇ ਦੀ ਦੇ ਦੇਵਾਂਗੇ ਜੇ ਕੋਈ?
ਇਹ ਸੰਧੂ ਸਾਹਿਬ ਦੇ ਦੇ ਇਹਨੂੰ ਤਿਆਰ ਕਰਕੇ ਵੇਚੀਏ ਤੇ ਵਿਕੇਗੀ ਇਹ ਪਝੱਤਰ ਦੇ ਅੱਸੀ ਦੇ ਵਿੱਚ।
ਠੀਕ ਆ,
ਅੱਜ ਦੀ ਡੇਟ ਦੇ ਵਿੱਚ ਇਹ ਗਾਈ ਤੁਹਾਨੂੰ ਦੇਣੀ ਆ ਛੱਤੀ ਹਜ਼ਾਰ ਦੀ ਵਿੱਚੇ ਵੱਛੀ,
ਠੀਕ ਆ। ਵੱਛੀ ਸਮੇਤ ਦੋ ਤੇ ਇੱਕ ਢਿੱਡ 'ਚ ਤਿੰਨ ਜਾਨਵਰ ਛੱਤੀ ਹਜ਼ਾਰ ਦੇ, ਹਨਾ?
ਛੱਤੀ ਹਜ਼ਾਰ ਦੇ ਆ। ਤੇ ਜੇ ਜੇ ਤਿਆਰ ਹੋ ਗਏ ਵੱਛੀ ਇਹ ਵਿਕੇ, ਇਹੋ ਗਾਂ ਜਿਹੜੀ ਆ ਮਿਲੇਗੀ ਪਚਾਸੀ ਪਝੱਤਰ ਤੋਂ ਅੱਸੀ ਪਚਾਸੀ ਦੇ ਵਿੱਚ,
ਬਾਕੀ ਹਾਂ ਬੰਦਾ ਸਾਂਭ ਲਵੇ ਤੇ ਕਰਮਾਂ ਵਾਲੀ ਵੱਧ ਵੀ ਦੋ ਰੁਪਈਏ ਵਟਾ ਜੂ।
ਬੰਦਾ ਸਾਂਭ ਲੇ, ਐਫ ਡੀ ਹੈਗੇ
ਵੱਛੀ ਵੀ ਨਾਲ ਚਲੋ ਬਣ ਜਾਣੀ ਆ।
ਬਣ ਜਾਣੀ ਹੈ। ਤੇ ਜੇ ਕਿਸੇ ਨੇ ਲੈਣੀ ਆ ਵੱਛੀ ਕੱਲੀ
ਠੀਕ ਆ,
ਗਾਈ, ਤੇ ਗਾਈ ਕੱਲੀ ਲੈਣੀ ਆ ਤਾਂ ਵੀ, ਤੇ ਵੱਛੀ ਕੱਲੀ ਲੈਣੀ ਆ ਤਾਂ ਸੱਤ ਹਜ਼ਾਰ ਦੀ
ਠੀਕ ਆ, ਵੱਛੀ ਦੇ ਦਿਆਂਗੇ।
ਕੱਲੀ ਵੱਛੀ ਜਿਹੜੀ ਸੱਤ ਹਜ਼ਾਰ ਦੀ।
ਠੀਕ ਆ, ਓਕੇ।
ਠੀਕ ਹੈ। ਜੇ ਕਿਸੇ ਨੇ ਜੋੜਾ ਲੈਣਾ ਵਾ ਤੇ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦੀ ਹਾਂ ਨਹੀਂ ਕਰਤੀ, ਫਿਰ ਮਾੜੀ ਨਹੀਂ ਕਿਸੇ ਨੂੰ, ਸਾਂਭ ਲਏ ਕੋਈ ਭੈਣ ਭਰਾ।
ਹਾਂ ਨਹੀਂ ਕਰਤੀ। ਹਾਂ ਸਾਂਭ ਤੇ ਐਫ ਡੀ ਹੈ ਪੰਜਾਂ ਮਹੀਨਿਆਂ ਦੀ।
ਦੁੱਧ ਇਹਨੇ ਸੱਜਣੋਂ ਦੇਣ ਲੱਗ ਜਾਣਾ, ਕਿਉਂਕਿ ਇਹਨੂੰ ਨਾ ਪਾਊਡਰ ਪਾਡਰ ਪਾ ਲਿਓ। ਗੱਲਾਂ ਬਾਤਾਂ ਹੋਈਆਂ ਤੇ ਪਿੱਛੇ ਸੰਭਾਈ ਘੱਟ ਹੋਈ ਆ ਇਹਦੀ, ਜਿਹਦੇ ਕਾਰਨ ਦੁੱਧੋਂ ਡਰਾਈ ਹੋ ਗਈ ਛੇਤੀ। ਤੇ ਫੌਜੀ ਸਾਹਿਬ ਫਿਰ ਹੁਣ ਹੋਰ
ਬਾਕੀ ਸੰਧੂ ਸਾਹਿਬ ਥਾਂ ਥਾਂ ਤੁਸੀਂ ਜਾਂਦੇ ਜੇ ਆ ਸਪੈਸ਼ਲ ਕੱਟੀ ਆ।
ਹਾਂ ਸਪੈਸ਼ਲ ਕੱਟੀ, ਕਿਆ ਬਾਤ ਆ, ਚੰਗੇ ਸੀਮਨ ਦੀ ਆ ਫੌਜੀ ਸਾਹਿਬ।
ਠੀਕ ਹੈ, ਕੱਲੀ ਆ ਸਪੈਸ਼ਲ ਕੱਟੀ ਆ, ਕੋਈ ਮਤਲਬ ਵੇਖੋ ਵੇਲ ਵੇਖ ਕੱਟੀ ਦੀ।
ਹਾਂ, ਮੋਹਰਾ ਦਾ ਨਗੀਨਾ ਬਣੂਗੀ ਜਿੱਦਣ ਤਿਆਰ ਹੋ ਗਈ।
ਠੀਕ ਆ, ਵੇਲ ਵੇਲ ਕੱਟੀ ਦੀ ਨਗੀਨਾ ਬਣੂ, ਟਾਈਮ ਲੱਗਦਾ ਵਾ।
ਹਾਂ, ਹੀਰੇ ਪਾਲਣ ਤੇ ਸਹੀ ਗੱਲ ਆ।
ਠੀਕ ਨੀ? ਹੁਣ ਸੰਦੀਪ ਨੰਗਲ ਅੰਬੀਆਂ ਵੀ ਜਿਹੜਾ ਉਹ ਵੀ ਕਿਸੇ ਦਿਨ ਜੰਮਿਆ ਹੋਊ ਕਿਸੇ ਦੇ ਘਰ ਯਾਰ, ਉਹ ਵੀ ਆਪਾਂ ਖੁਰਾਕਾਂ ਖਾ ਕੇ ਇੱਥੇ ਤੱਕ ਪਹੁੰਚਾ ਹੈ ਨਾ।
ਹਾਂ, ਇੱਥੋਂ ਤੱਕ ਇਹਨੂੰ ਵੀ ਖੁਰਾਕ ਪਾਵਾਂਗੇ ਤੇ ਰਿਜ਼ਲਟ ਰੱਬ ਦੇਊਗਾ।
ਦਊਗਾ ਜਦ ਤੇ ਟਾਈਮ ਲੱਗਦਾ।
ਹਾਂ, ਹੋਰ ਕੋਈ ਸੁਨੇਹਾ ਪੱਤਰ ਹੁਣ ਭੈਣਾਂ ਭਰਾਵਾਂ ਨੂੰ ਦੂਰ ਆਏ ਆ,
ਬਾਕੀ ਇਹੋ ਜਿਹਾ ਵੀ ਹਰ ਬੰਦਾ ਯਾਰ ਆਪੋ ਮਿਹਨਤ ਕਰੋ, ਚੰਗੀ ਮਿਹਨਤ ਕਰੋ, ਇਮਾਨਦਾਰੀ ਰੋਟੀ ਖਾਓ।
ਬਾਕੀ ਕੁਛ ਨਹੀਂ ਨਾਲ ਲੈ ਕੇ ਜਾਣਾ, ਖਾਲੀ ਆਏ ਆ ਤੇ ਖਾਲੀ ਜਾਣਾ
ਨਾਲ ਕੁਛ ਨਹੀਂ ਜਾਣਾ ਜੀ, ਖਾਲੀ ਹੱਥਾਂ ਆ ਖਾਲੀ ਜਾਣਾ। ਮੈਂ ਬਣਿਆ ਇਹ ਚੀਜ਼ਾਂ ਨੂੰ ਸੁਣਿਆ ਵਾ ਵੀ ਸਿਰਫ ਇੱਕ ਖੱਫਣ ਨੂੰ ਜੇਬ ਨਹੀਂ ਲੱਗਦੀ।
ਬਸ।
ਬਾਕੀ ਹਰ ਬੰਦਾ ਜੇ ਪ੍ਰਿੰਟ ਨੂੰ ਜੋ ਲਾਉਂਦੇ, ਭਾਵੇਂ ਰੈਡੀਮੇਡ ਲੈ ਲਓ ਭਾਵੇਂ ਆਪ ਸਵਾ ਲਓ, ਅਗਲਾ ਕਹਿੰਦਾ ਜੀ
ਬਾ ਉਦੋਂ ਪਤਾ ਹੁੰਦਾ ਵੀ ਹੁਣ ਤੱਕ ਕਹਾਣੀ ਖਤਮ ਆ, ਮਿੱਟੀ ਹੋ ਗਿਆ।
ਲਾਸਟ ਐਂਡ ਹੀ ਆ। ਤੇ ਉਹੀ ਪੌਣੇ ਚਾਰ ਕੁਇੰਟਲ ਅਗਰ ਲੱਕੜ ਪਾਉਣੀ ਆ ਤੇ ਅਗਲਾ ਵੀ ਚੁੱਕੋ ਤੇ ਇਹ ਹੁਣ ਮਤਲਬ ਡੱਡ ਬਾਡੀ ਹੋ ਗਈ ਨਹੀਂ ਰੱਖਦੇ।
ਘਰ ਵਾਲੇ ਵੀ ਨਹੀਂ ਰੱਖਦੇ, ਕਹਿੰਦੇ ਹੁਣ ਤਾਂ ਡਰਾਉਂਦਾ
ਕਹਿੰਦੇ ਆ ਵੀ ਇਹ ਬੰਦਾ ਰਾਤ ਨੂੰ ਨੁਕਸਾਨ ਹੀ ਹੈ ਨਾ, ਇਹਨੂੰ ਹੁਣ ਕੱਢਣ ਦੀ ਪੌਣੇ ਚਾਰ ਇਕੱਠੇ ਹੋਇਆ ਤੇ ਇਹਨੂੰ ਕੱਢੋ ਫਟਾਫਟ।
ਬਸ। ਤੇ ਇਸ ਕਰਕੇ ਇਮਾਨਦਾਰੀ ਨਾਲ ਜਾਈਏ ਕਿ ਰੱਬ ਦੀ ਕਚਹਿਰੀ 'ਚ ਵੀ ਹਨਾ ਵੀ ਨੀਵੀਂ ਨਾ ਪਾਉਣੀ ਪਵੇ।
ਤੇ ਰੱਬ ਦੀ ਕਚਹਿਰੀ ਥੋੜਾ ਮਨ ਮਾੜਾ ਮੋਟਾ ਖੜ ਨਹੀਂ ਨਹੀਂ ਨਾ ਉੱਥੇ ਖੜਨਾ ਪਵੇ ਮਾੜਾ ਵੀ ਖੜ ਜਾਏ, ਬੰਦਾ ਖੜ ਵੇ ਵੇ ਝੋਟੀ ਆ, ਅੱਖ ਵੇ ਝੋਟੀ ਐ ਬਰਾਬਰ ਟਿਕਾ ਨਹੀਂ ਆ ਕੇ ਬੰਦਾ ਵੀ ਇੱਕ ਬੜੀ ਹੈ।
ਹਾਂ, ਵੀ ਮਹਾਰਾਜ ਬਖਸ਼ ਦਿਓ ਵਾਕਿਆ ਹੀ। ਹਾਂ, ਨਹੀਂ ਚੰਗੇ ਆ, ਚੰਗੇ ਜਾਨਵਰ ਦੋਨੇ ਹੀ।
ਠੀਕ ਹੈ ਜੀ।
ਠੀਕ ਆ ਫੌਜੀ ਸਾਹਿਬ।
ਬਾਕੀ ਕੋਈ ਲੋਹਾ ਕਲਰ ਆ, ਲੋਹੇ ਕਲਰ ਦੇ ਵਿੱਚ ਡੰਗਰ ਜਿਹੜਾ ਵਾ।
ਤੇ ਬਾਕੀ ਫੋਨ ਲਾਇਓ ਫੌਜੀ ਸਾਹਿਬ ਨੂੰ, ਪਿਆਰ ਸਤਿਕਾਰ ਦਿਲੋਂ ਰਿਣੀ ਤੁਹਾਡੇ, ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਬੁਲਾ ਦਈਏ ਫਤਿਹ।
ਹਾਂ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ,
ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਹਨਾ।
ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ।